ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਨੂੰ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ, ਉਹ ਸਾਰਾ ਦਿਨ ਇਹ ਪੰਜ ਪੰਕਤੀਆਂ ਬੋਲ ਲੈਣ, ਫਿਰ ਵੇਖਣਾ ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਕਿਵੇਂ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਆਖਦੇ ਹਨ ਕਿ ਸਾਡੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੁੰਦਾ ਕਿ ਅਸੀਂ ਪਾਠ ਕਰ ਸਕੀਏ। ਉਹ ਕਹਿੰਦੇ ਹਨ, ਅਸੀਂ ਜੋ ਸਵੇਰ ਤੋਂ ਉੱਠਦੇ ਹਾਂ ਤਾਂ ਰਾਤ ਵੇਲੇ ਤੱਕ ਕੰਮਾਂ ਕਾਰਾਂ ਵਿੱਚ ਹੀ ਸਾਡਾ ਸਮਾਂ ਲੰਘ ਜਾਂਦਾ ਹੈ। ਇਸ ਕਰਕੇ ਅਸੀਂ ਚਾਹ ਕੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ ਅਤੇ ਮਨ ਦੇ ਵਿੱਚ ਬੜਾ ਫਿਰ ਪਛਤਾਵਾ ਵੀ ਰਹਿ ਜਾਂਦਾ ਹੈ, ਕਿਉਂਕਿ ਮਹਾਂਪੁਰਖ ਜੀ ਆਖਦੇ ਹਨ, ਸਾਡੇ ਬਾਕੀ ਕੀਤੇ ਹੋਏ ਕੰਮ ਧੰਦੇ ਨਾਲ ਨਹੀਂ ਜਾਣੇ, ਨਾਲ ਤਾਂ ਨਾਮ ਬਾਣੀ ਦੀ ਕਮਾਈ ਹੀ ਜਾਣੀ ਹੈ। ਤੇ ਕਹਿੰਦੇ ਕਿ ਉਸ ਵੇਲੇ ਫਿਰ ਸਾਡਾ ਮਨ ਬੜਾ ਦੁੱਖ ਹੋ ਜਾਂਦਾ ਹੈ। ਅਸੀਂ ਸਾਰਾ ਦਿਨ ਦੁਨਿਆਵੀ ਕੰਮਾਂ ਦੇ ਵਿੱਚ ਹੀ ਲੰਘਾ ਦਿੰਦੇ ਹਾਂ, ਪਰ ਮਾਲਕ ਦੇ ਨਾਮ ਲੈਣ ਦੇ ਲਈ ਸਾਡੇ ਕੋਲ ਸਮਾਂ ਹੀ ਨਹੀਂ ਹੁੰਦਾ। ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਮਹਾਂਪੁਰਖਾਂ ਨੇ ਜੋ ਤੁਹਾਨੂੰ ਸੌਖੀ ਜੁਗਤੀ ਦੱਸੀ ਹੈ, ਉਸ ਬਾਰੇ ਵਿਚਾਰ ਕਰਨ ਵਾਲੇ ਹਾਂ ਜੀ। ਮਹਾਂਪੁਰਖ ਜੀ ਆਖਦੇ ਹਨ ਕਿ ਬਿਲਕੁਲ ਵੀ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ, ਦੁਖੀ ਹੋਣ ਦੀ ਲੋੜ ਨਹੀਂ ਹੈ ਤੇ ਨਾ ਹੀ ਬਹਾਨੇ ਬਣਾਉਣ ਦੀ ਲੋੜ ਹੈ, ਕਿਉਂਕਿ ਜੇ ਸਾਨੂੰ ਅੰਮ੍ਰਿਤ ਵੇਲੇ ਸਮਾਂ ਨਹੀਂ ਮਿਲਦਾ, ਦੁਪਹਿਰ ਵੇਲੇ ਵੀ ਸਮਾਂ ਨਹੀਂ ਮਿਲਦਾ ਤੇ ਰਾਤ ਵੇਲੇ ਵੀ ਸਮਾਂ ਨਹੀਂ ਮਿਲਦਾ, ਤੇ ਜੇਕਰ ਅਸੀਂ ਸਾਰੇ ਹੀ ਦਿਨ ਦੇ ਵਿੱਚ ਇਹ ਪੰਜ ਸ਼ਬਦ ਬੋਲ ਦਿੰਦੇ ਹਾਂ ਤਾਂ ਵਾਹਿਗੁਰੂ ਜੀ ਸਾਡੇ ਤੇ ਬੇਅੰਤ ਕਿਰਪਾ ਕਰ ਦੇਣਗੇ। ਇਹ ਜੋ ਪੰਜ ਸ਼ਬਦ ਜੋ ਅਸੀਂ ਬੋਲਣੇ ਹਨ, ਇਹ ਖਾਸ ਵੇਲੇ ਹੀ ਬੋਲਣੇ ਹਨ। ਇਹ ਸਭ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ ਜੀ। ਇਸ ਲਈ ਸਾਧ ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਕਈ ਲੋਕ ਇਹੋ ਜਿਹੇ ਹਨ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਬੜੇ ਰੁਝੇਵੇਂ ਹਨ ਤੇ ਉਹ ਚਾਹ ਕੇ ਵੀ ਗੁਰੂ ਘਰ ਦੇ ਲਈ, ਗੁਰਬਾਣੀ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਉਹ ਸਵੇਰੇ ਉੱਠਦੇ ਨੇ, ਫਿਰ ਵੀ ਉਹਨਾਂ ਦੇ ਕੰਮਕਾਰ ਪੂਰੇ ਨਹੀਂ ਹੁੰਦੇ। ਉਹ ਇੱਕ ਚੌਂਕੜੇ ਦੇ ਵਿੱਚ ਬੈਠ ਕੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ। ਵੈਸੇ ਤਾਂ ਹਰ ਸਿੱਖ ਦੇ ਲਈ ਪੰਜ ਬਾਣੀਆਂ ਦਾ ਨਿਤਨੇਮ ਬੜਾ ਜ਼ਰੂਰੀ ਹੈ, ਕਿਉਂਕਿ ਸਾਨੂੰ ਸਾਡੇ ਵਾਹਿਗੁਰੂ ਜੀ ਨੇ ਸਮਝਾਇਆ ਹੈ ਕਿ ਚਾਹੇ ਆਪਾਂ ਦੁਨੀਆ ਦੇ ਕੰਮਾਂ ਕਾਰਾਂ ਲਈ ਜਿੰਨੀ ਮਰਜ਼ੀ ਮਾਇਆ ਇਕੱਠੀ ਕਰ ਲਈਏ, ਪਰ ਸਾਡੇ ਨਾਲ ਇਹ ਸਭ ਕੁਝ ਨਹੀਂ ਜਾਣਾ, ਨਾਲ ਜਾਣੀ ਹੈ ਨਾਮ ਦੀ ਕਮਾਈ। ਜੇਕਰ ਸਾਡੇ ਕੋਲ ਨਾਮ ਦੀ ਕਮਾਈ ਨਹੀਂ ਹੈ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਨਹੀਂ ਹੈ, ਤਾਂ ਸਾਡੇ ਦਿਨ ਭਰ ਦੇ ਕੀਤੇ ਹੋਏ ਕੰਮ ਵੀ ਵਿਅਰਥ ਹਨ।
ਦੂਸਰੀ ਗੱਲ, ਚਾਹੇ ਅਸੀਂ ਸਾਰਾ ਦਿਨ ਕੰਮਕਾਰ ਵਿੱਚ ਲੱਗੇ ਰਹਿੰਦੇ ਹਾਂ, ਫਿਰ ਵੀ ਸਾਡੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਸ਼ਾਂਤੀ ਮਿਲਦੀ ਹੈ ਉਸ ਵਾਹਿਗੁਰੂ ਜੀ ਦਾ ਨਾਮ ਲੈ ਕੇ। ਤਾਂ ਅਸੀਂ ਕੋਸ਼ਿਸ਼ ਕਰਨੀ ਹੈ ਜਦੋਂ ਵੀ ਮੌਕਾ ਮਿਲੇ ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪ ਲੈਣਾ ਹੈ, ਬਾਣੀ ਵੀ ਪੜ੍ਹ ਲੈਣੀ ਹੈ। ਇਹ ਵੀਡੀਓ ਉਹਨਾਂ ਦੇ ਲਈ ਹੈ ਜੋ ਆਪਣੇ ਕੰਮਕਾਰ ਕਰਕੇ ਅੰਮ੍ਰਿਤ ਵੇਲਾ ਸੰਭਾਲ ਨਹੀਂ ਪਾਉਂਦੇ। ਕਿਰਤ ਕਰਨ ਦੇ ਨਾਲ ਨਾਲ ਸਾਨੂੰ ਨਾਮ ਦੀ ਕਮਾਈ ਵੀ ਜ਼ਰੂਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਸੱਚੇ ਪਾਤਸ਼ਾਹ ਜੀ ਦੇ ਹੁਕਮ ਹਨ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤਾਂ ਆਪਾਂ ਇਹ ਤਿੰਨ ਗੱਲਾਂ ਨੂੰ ਹੀ ਮੰਨਣਾ ਹੈ, ਤਾਂ ਹੀ ਸਾਡਾ ਜੀਵਨ ਸਫਲ ਹੋ ਜਾਵੇਗਾ। ਇੱਥੇ ਮਹਾਂਪੁਰਖ ਜੀ ਬੜੀ ਸੋਹਣੀ ਜੁਗਤ ਦੱਸਦੇ ਹਨ। ਉਹ ਆਖਦੇ ਹਨ ਕਿ ਮਨੁੱਖਾ, ਜੇ ਕੰਮਾਂ ਕਾਰਾਂ ਕਰਕੇ ਤੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ, ਤਾਂ ਹੋਣ ਦੀ ਲੋੜ ਨਹੀਂ ਹੈ ਤੇ ਘਬਰਾਉਣ ਦੀ ਵੀ ਲੋੜ ਨਹੀਂ ਹੈ। ਤੇ ਜੇ ਤੂੰ ਪੰਜ ਸ਼ਬਦ ਵੀ ਬੋਲ ਦੇਵੇਂ ਤਾਂ ਤੇਰੀ ਹਾਜ਼ਰੀ ਗੁਰੂ ਚਰਨਾਂ ਵਿੱਚ ਲੱਗ ਜਾਵੇਗੀ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰ ਦੇਣਗੇ, ਅੰਮ੍ਰਿਤ ਵੇਲੇ ਦਾ ਨਿਤਨੇਮ ਤੇਰੀ ਝੋਲੀ ਵਿੱਚ ਪਾ ਜਾਣਗੇ। ਕਿਉਂਕਿ ਜਿੰਨਾ ਸਾਡਾ ਬਾਣੀ ਪ੍ਰਤੀ, ਆਪਣੇ ਗੁਰੂ ਪ੍ਰਤੀ ਪਿਆਰ ਹੁੰਦਾ ਹੈ, ਭਰੋਸਾ ਹੁੰਦਾ ਹੈ, ਪਾਤਸ਼ਾਹ ਜੀ ਉਹਨਾਂ ਤੇ ਫਿਰ ਆਪ ਕਿਰਪਾ ਕਰ ਦਿੰਦੇ ਹਨ। ਜੋ ਗੁਰਬਾਣੀ ਦੇ ਪੰਜ ਸ਼ਬਦ ਖਾਸ ਵੇਲਿਆਂ ਤੇ ਬੋਲਣ ਲਈ ਕਿਹਾ ਹੈ, ਉਹ ਇਸ ਤਰ੍ਹਾਂ ਹਨ। ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਦੱਸਦੇ ਹਨ ਕਿ ਭਾਵੇਂ ਆਪ ਜਿੰਨਾ ਮਰਜ਼ੀ ਬਿਜ਼ੀ ਹੋਈਏ, ਆਪਾਂ ਸਵੇਰੇ ਉੱਠਦੇ ਹਾਂ ਤਾਂ ਸਵੇਰੇ 1 ਮਿੰਟ ਤਾਂ ਆਪਾਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਸਮਾਂ ਕੱਢ ਹੀ ਸਕਦੇ ਹਾਂ। ਉੱਠਦਿਆਂ ਸਾਰ ਹੀ ਬਿਸਤਰ ਤੇ ਬੈਠਿਆਂ ਬੈਠਿਆਂ ਪਹਿਲਾ ਸ਼ਬਦ ਵਾਹਿਗੁਰੂ ਜੀ ਆਖਣਾ ਹੈ। ਉਸ ਤੋਂ ਬਾਅਦ ਜੇ ਹੋ ਸਕਦਾ ਹੈ ਤਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਤੁਸੀਂ ਸ਼ੁਕਰਾਨਾ ਕਰ ਸਕਦੇ ਹੋ। ਇੱਥੇ ਇੱਕ ਸ਼ਬਦ ਦਾ ਜਾਪ ਕਰਨਾ ਹੈ, ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਆਪਣਾ ਨਾਮ ਦੇਹੋ। ਇੱਦਾਂ ਤੁਸੀਂ ਸਵੇਰੇ ਉੱਠਦਿਆਂ ਸਾਰ ਹੀ ਇਹ ਨਾਮ ਜਪਣਾ ਹੈ। ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਕਰੀ ਨਾ ਮੁਹਤਾਜ। ਇਹ ਸ਼ਬਦ ਵੀ ਆਪਾਂ ਬੋਲ ਸਕਦੇ ਹਾਂ। ਮੂਲ ਮੰਤਰ ਜੀ ਦੇ ਪਾਠ ਦਾ ਜਾਪ ਵੀ ਅਸੀਂ ਕਰ ਸਕਦੇ ਹਾਂ। ਵਾਹਿਗੁਰੂ ਵਾਹਿਗੁਰੂ ਕਰਨਾ ਸਵੇਰ ਦੇ ਲਈ ਜ਼ਰੂਰੀ ਬੜਾ ਹੀ ਹੁੰਦਾ ਹੈ। ਸਾਨੂੰ 24 ਘੰਟਿਆਂ ਦੇ ਲਈ ਐਨਰਜੀ ਦੇ ਦਿੰਦਾ ਹੈ। ਸਾਡੇ ਸਿਰ ਤੇ ਵਾਹਿਗੁਰੂ ਜੀ ਅਕਾਲ ਪੁਰਖ ਜੀ ਦਾ ਹਮੇਸ਼ਾ ਹੱਥ ਰਹਿੰਦਾ ਹੈ। ਸਵੇਰੇ ਉੱਠ ਕੇ 1 ਮਿੰਟ ਜ਼ਰੂਰ ਕੱਢਣਾ ਜੀ। ਉਸ ਤੋਂ ਬਾਅਦ ਅੰਮ੍ਰਿਤ ਵੇਲੇ ਇਸ਼ਨਾਨ ਤਾਂ ਕਰਦੇ ਹੀ ਹਾਂ। ਜਦੋਂ ਵੀ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰਦਿਆਂ ਹੋਇਆਂ ਸਾਨੂੰ 10-15 ਮਿੰਟ ਤਾਂ ਲੱਗ ਹੀ ਜਾਂਦੇ ਹਨ। ਓਨਾ ਸਮਾਂ ਅਸੀਂ ਵਿਅਰਥ ਨਹੀਂ ਗਵਾਉਣਾ।
ਉਸ ਸਮੇਂ ਦੇ ਵਿੱਚ ਵੀ ਅਸੀਂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ, ਇਹ ਸ਼ਬਦ ਬੋਲ ਸਕਦੇ ਹਾਂ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪਏ ਅਰੋਗਾ। ਇਹ ਸ਼ਬਦ ਦਾ ਜਾਪ ਕਰ ਲਓ ਜਾਂ ਮੂਲ ਮੰਤਰ ਦਾ ਜਾਪ ਹੀ ਕਰ ਲਓ। ਉਸ ਤੋਂ ਬਾਅਦ ਮਹਾਂਪੁਰਖ ਜੀ ਆਖਦੇ ਹਨ, ਜਦੋਂ ਵੀ ਘਰ ਤੋਂ ਬਾਹਰ ਜਾਣਾ ਹੈ, ਇਸ ਸ਼ਬਦ ਦਾ ਜਾਪ ਕਰਦੇ ਹੀ ਅਸੀਂ ਜਾ ਸਕਦੇ ਹਾਂ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਾਣਨ ਕੈ ਸੰਗ, ਜਾਂ ਮੂਲ ਮੰਤਰ ਦਾ ਜਾਪ ਕਰਦੇ ਹੋਏ ਵੀ ਜਾ ਸਕਦੇ ਹੋ, ਜਾਂ ਗੁਰਬਾਣੀ ਦਾ ਕੋਈ ਵੀ ਸ਼ਬਦ ਜੋ ਤੁਹਾਨੂੰ ਕੰਠ ਹੋਵੇ ਕਰ ਸਕਦੇ ਹੋ। ਮਹਾਂਪੁਰਖ ਜੀ ਆਖਦੇ ਹਨ ਕਿ ਚਾਹੇ ਅਸੀਂ ਜਿੰਨੇ ਮਰਜ਼ੀ ਬਿਜ਼ੀ ਹੋਈਏ, ਰੋਟੀ ਪਾਣੀ ਤਾਂ ਛਕਦੇ ਹੀ ਹਾਂ। ਜੇਕਰ ਆਪਾਂ ਰੋਟੀ ਖਾਣ ਵੇਲੇ ਵੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ। ਦਿਨ ਵਿੱਚ ਕਈ ਲੋਕ 3 ਵਾਰ ਖਾਣਾ ਖਾਂਦੇ ਹਨ, ਨਹੀਂ ਤਾਂ 2 ਵਾਰ ਤਾਂ ਹਰ ਕੋਈ ਖਾਂਦਾ ਹੈ। ਤੇ ਜੇ ਉਹ 2 ਵਾਰ ਵੀ ਅਸੀਂ ਮਾਲਕ ਦਾ ਸ਼ੁਕਰਾਨਾ ਕਰ ਲਈਏ ਤਾਂ ਮਾਲਕ ਦੀ ਕਿਰਪਾ ਸਾਡੇ ਤੇ ਵਰਤ ਸਕਦੀ ਹੈ। ਤੇ ਖਾਣਾ ਖਾਣ ਲੱਗੇ ਤਾਂ ਜਾਂ ਖਾਣਾ ਖਾਣ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੈ। ਤੇ ਕਹਿਣਾ ਹੈ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਜਾਂ ਸਤਨਾਮ ਵਾਹਿਗੁਰੂ ਕਹਿ ਕੇ ਮਾਲਕ ਤੇਰਾ ਸ਼ੁਕਰ ਹੈ। ਪਾਣੀ ਪੀਣ ਲੱਗਿਆਂ ਵੀ ਅਸੀਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਪੀ ਸਕਦੇ ਹਾਂ। ਸਫ਼ਰ ਕਰਦੇ ਹੋਏ ਵੀ ਅਸੀਂ ਬਾਣੀ ਦਾ ਕੋਈ ਪਾਠ ਜਾਂ ਸ਼ਬਦ ਜਾਪ ਕਰ ਸਕਦੇ ਹਾਂ। ਕਹਿਣ ਦਾ ਭਾਵ ਹੈ ਕਿ ਇਹ ਹੈ ਕਿ ਅਸੀਂ ਦੁਨਿਆਵੀ ਕੰਮ ਤਾਂ ਕਰਦੇ ਹੀ ਹਾਂ, ਤੇ ਜੇ ਅਸੀਂ ਉਸ ਮਾਲਕ ਦਾ ਨਾਮ ਜਪ ਲਈਏ, ਸ਼ੁਕਰਾਨਾ ਕਰ ਲਈਏ, ਤਾਂ ਮਾਲਕ ਜੀ ਦੀ ਸਾਡੇ ਤੇ ਬੇਅੰਤ ਕਿਰਪਾ ਹੋ ਜਾਵੇਗੀ। ਜੇਕਰ ਅੰਮ੍ਰਿਤ ਵੇਲੇ ਉੱਠ ਕੇ japji sahib ਦਾ ਇੱਕ ਹੀ ਪਾਠ ਕਰ ਲਈਏ ਤਾਂ ਵੀ ਉਸ ਦੀ ਹਾਜ਼ਰੀ ਪ੍ਰਵਾਨ ਹੋ ਜਾਵੇਗੀ। ਜੇ japji sahib ਦਾ ਪਾਠ ਨਹੀਂ ਕਰ ਸਕਦੇ ਤਾਂ ਮਹਾਂਪੁਰਖਾਂ ਜੀ ਨੇ ਸਾਨੂੰ ਇਹ ਜੁਗਤ ਦੱਸੀ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪੰਜ ਵੇਲੇ ਅਸੀਂ ਪਰਮਾਤਮਾ ਨੂੰ ਯਾਦ ਕਰ ਸਕਦੇ ਹਾਂ। ਜਿੰਨਾ ਅਸੀਂ ਮਾਲਕ ਨੂੰ ਯਾਦ ਰੱਖਾਂਗੇ, ਓਨੀ ਹੀ ਸਾਡੇ ਤੇ ਕਿਰਪਾ ਹੋ ਜਾਵੇਗੀ। ਤਾਂ ਇਹ ਪੰਜ ਵੇਲੇ ਹਨ, ਇਹਨਾਂ ਨੂੰ ਸਾਧ ਸੰਗਤ ਜੀ ਕਦੇ ਵੀ ਹੱਥੋਂ ਨਹੀਂ ਜਾਣ ਦੇਣਾ। ਫਿਰ ਪਰਮਾਤਮਾ ਜੀ ਦੀਆਂ ਬੇਅੰਤ ਖੁਸ਼ੀਆਂ ਤੇ ਬਰਕਤਾਂ ਸਾਡੇ ਘਰ ਵਿੱਚ ਆ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।